ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਸੰਗਤ ਜੀ, ਬੇਨਤੀ ਹੈ ਕਿ ਕੱਲ ਨੂੰ ਗੁਰੂ ਨਾਨਕ ਦਰਬਾਰ ਅਲਬਾ ਵਿਖੇ ਧੰਨ ਧੰਨ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਸੋਨਾ ਦੀ ਬਰਸੀ ਦੇ ਸਬੰਧ ਵਿੱਚ ਜੋ ਸ਼ਾਮ ਦੇ ਦੀਵਾਨ ਸੱਜ ਰਹੇ ਨੇ ਕੱਲ ਵੀਰਵਾਰ ਨੂੰ ਗਿਆਰਾਂ ਤਰੀਕ ਨੂੰ। ਸੋ ਸੱਜ ਰਹੇ ਦੀਵਾਨਾਂ ਦੇ ਵਿੱਚ ਅਸਕੋ ਕੰਪਨੀ ਦੇ ਵੀਰਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦੀ ਸੇਵਾ ਹੋਵੇਗੀ। ਉਪਰੰਤ ਗੁਰੂ ਕੇ ਲੰਗਰ ਵਰਤਣਗੇ। ਗੁਰੂ ਕੇ ਲੰਗਰਾਂ ਦੇ ਵਿੱਚ ਸੋ ਵੀਰਾਂ ਵੱਲੋਂ ਜਲੇਬੀਆਂ ਦੇ ਰੂਪ ਵਿੱਚ ਮਿੱਠੇ ਦੇ ਪ੍ਰਸ਼ਾਦ ਦੀ ਸੇਵਾ ਲਈ ਗਈ ਹੈ। ਸੋ ਸੰਗਤ ਜੀ, ਆਪ ਜੀ ਦੀ ਜਾਣਕਾਰੀ ਵਾਸਤੇ ਬੇਨਤੀ ਹੈ ਕਿ ਅੱਜ ਦਸ ਤਰੀਕ ਨੂੰ ਦਿਨ ਬੁੱਧਵਾਰ ਨੂੰ ਸਾਡੇ ਪੰਥ ਦੇ ਮਹਾਨ ਢਾਡੀ ਸਿੰਘ ਜਥਾ ਭਾਈ ਸਰੂਪ ਸਿੰਘ ਜੀ ਕਡਿਆਣਾ, ਉਹ ਸਾਡੇ ਕੋਲ ਪਹੁੰਚ ਰਹੇ ਨੇ। ਗਿਆਰਾਂ ਕੁ ਵਜੇ ਦੇ ਨਾਲ ਉਹਨਾਂ ਦੀ ਜਿਹੜੀ ਫਲਾਈਟ ਹੈ ਉਹ Bahrain ਏਅਰਪੋਰਟ ਤੇ ਪੁੱਜੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਕੋਲ ਸਮਾਂ ਹੈ, ਹੁੰਮ ਹੁਮਾ ਕੇ ਪੁੱਜਣ ਦੀ ਕਿਰਪਾਲਤਾ ਕਰੋ। ਕੱਲ੍ਹ ਦੇ ਵੀਰਵਾਰ ਦੇ ਦੀਵਾਨਾਂ ਦੇ ਵਿੱਚ ਸੋ ਢਾਡੀ ਸਿੰਘ ਜਥਾ ਹਾਜ਼ਰੀ ਭਰੇਗਾ। ਪ੍ਰੋਗਰਾਮ ਦਾ ਸਮਾਂ ਹੈ ਛੇ ਤੋਂ ਅੱਠ। ਸੋ ਸਾਰੀਆਂ ਸੰਗਤਾਂ ਨੇ ਪੁੱਜਣ ਦੀ ਕਿਰਪਾਲਤਾ ਕਰਨੀ। ਸ਼ੁੱਕਰਵਾਰ ਨੂੰ ਦਿਨ ਦੇ ਦੀਵਾਨ ਸੱਜਣਗੇ, ਦਿਨ ਦੇ ਦੀਵਾਨਾਂ ਦੇ ਵਿੱਚ ਵੀ ਸੋ ਹਾਜ਼ਰੀਆਂ ਭਰਨਗੇ। ਸੋ ਕਿਰਪਾ ਕਰਕੇ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।